ਇੱਕ ਪਰਿਵਾਰ ਜਲਿਆਂ ਵਾਲੇ ਬਾਗ ਹੈਰੀਟੇਂਗ ਵਾਲੇ ਪਾਸਿਓਂ ਆਉਂਦਿਆਂ ਹੋਇਆ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਮੁੱਖ ਦਰਬਾਰ ਘੰਟਾ ਘਰ ਰਸਤੇ ਅੰਦਰ ਪਰਵੇਸ਼ ਕਰਦੇ ਹਨ ਜਿਨ੍ਹਾਂ ਦੇ ਨਾਲ ਦੋ ਬੱਚੇ ਇੱਕ ਔਰਤ ਤੇ ਇੱਕ ਮਰਦ ਹੈ ਇਹ ਬੱਚਾ ਜੋ ਕਿ ਇਸ ਪਰਿਵਾਰ ਵੱਲੋਂ ਇੱਕ ਬੱਚਾ ਆਪਣਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀਆਂ ਪ੍ਰਕਰਮਾਂ ਵਿੱਚ ਛੱਡ ਕੇ ਪੂਰੇ 10 ਮਿੰਟ ਬਾਅਦ ਹੀ ਵਾਪਸ ਘੰਟਾ ਘਰ ਰਸਤੇ ਭੱਜ ਜਾਂਦੇ ਹਨ ਜਿਸ ਨੂੰ ਕਿ ਗਲਿਆਰਾ ਚੌਕੀ ਦੇ ਧਿਆਨ ਵਿੱਚ ਲਿਆ ਕੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਦਰਬਾਰ ਸਾਹਿਬ ਵੱਲੋਂ ਇਹ ਬੱਚਾ ਪਿੰਗਲਵਾੜਾ ਮੁੱਖ ਦਫ਼ਤਰ ਬੱਸ ਸਟੈਂਡ ਦੇ ਸਾਹਮਣੇ ਅੰਮ੍ਰਿਤਸਰ ਵਿਖੇ ਭੇਜ ਦਿੱਤਾ ਗਿਆ ਹੈ ਇਸ ਬੱਚੇ ਦੀ ਉਮਰ ਕਰੀਬ 5 ਤੋਂ 6 ਸਾਲ ਲੱਗ ਰਹੀ ਹੈ ਜਿਸ ਨੇ ਨੀਲੇ ਰੰਗ ਦੀ ਟੀ-ਸ਼ਰਟ ਤੇ ਨਿੱਕਰ ਪਾਈ ਹੋਈ ਹੈ ਜੋ ਕਿ ਸੰਗਤਾਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਅਗਰ ਕਿਸੇ ਨੂੰ ਵੀ ਇਸ ਸੰਬੰਧੀ ਕੋਈ ਪਤਾ ਕਿਸੇ ਪਿੰਡ ਸ਼ਹਿਰ ਵਿੱਚ ਲੱਗਦਾ ਹੈ ਤਾਂ ਉਹ ਇਸ ਸੰਬੰਧੀ ਜਾਣਕਾਰੀ ਸਤਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਸ਼੍ਰੀ ਦਰਬਾਰ ਸਾਹਿਬ ਪਰਕਰਮਾ ਅਤੇ ਜਾਂ ਫਿਰ ਗਲਿਆੜਾ ਚੌਂਕੀ ਸ਼੍ਰੀ ਦਰਬਾਰ ਸਾਹਿਬ ਵਿਖੇ ਸੰਪਰਕ ਕੀਤਾ ਜਾ ਸਕਦਾ ਹੈ